ਦੋਸਤੋ, ਇੱਕ ਵਾਰ ਨਾ ਇੱਕ ਯੂਨੀਵਰਸਿਟੀ ਦੇ ਵਿੱਚ ਵਿਦਿਆਰਥੀ ਜਿਹੜੇ ਪੜ੍ਹਦੇ ਸੀਗੇ, ਕਦਰਾਂ ਕੀਮਤਾਂ, ਸੋਸ਼ਲ ਵੈਲਿਊਜ਼ ਬਾਰੇ ਪੜ੍ਹ ਰਹੇ ਸੀ, ਚੰਗੀਆਂ ਚੰਗੀਆਂ ਗੱਲਾਂ ਸਿੱਖ ਰਹੇ ਸੀ, ਉਹਨਾਂ ਤੇ ਇੱਕ ਤਜਰਬਾ ਕੀਤਾ ਗਿਆ। ਉਹਨਾਂ ਨੂੰ ਯੂਨੀਵਰਸਿਟੀ ਦੇ ਵਿੱਚ ਇਹ ਕਿਹਾ ਗਿਆ ਵੀ ਤੁਸੀਂ ਕੈਂਪਸ ਜਾ ਕੇ ਕੋਈ ਕੰਮ ਕਰਨਾ ਹੈ, ਪਰ ਅਲੱਗ-ਅਲੱਗ ਗਰੁੱਪਾਂ ਦੇ ਵਿੱਚ ਵੰਡ ਕੇ ਅੱਧਿਆਂ ਨੂੰ ਕਹਿਤਾ ਵੀ ਤੁਸੀਂ ਛੇਤੀ ਜਾਓ, ਲੇਟ ਹੋ ਰਹੇ ਹੋ, ਅੱਧਿਆਂ ਨੂੰ ਕਹਿਤਾ ਵੀ ਤੁਸੀਂ ਟਾਈਮ ਤੇ ਹੋ, ਆਰਾਮ ਨਾਲ ਜਾਓ, ਅੱਧਿਆਂ ਨੂੰ ਕਹਿਤਾ ਤੁਸੀਂ ਤੁਹਾਡੇ ਕੋਲ ਖੁੱਲ੍ਹਾ ਟਾਈਮ ਹੈ, ਤੁਸੀਂ ਪਹੁੰਚ ਜਾਓ। ਤਾਂ ਉਹਨਾਂ ਨੇ ਇੱਕ ਨਾ ਰਸਤੇ ਦੇ ਵਿੱਚ ਇੱਕ ਜ਼ਖਮੀ ਬੰਦਾ ਬਿਠਾਇਆ, ਦੇਖਦੇ ਹਾਂ ਵੀ ਉਹ ਮਦਦ ਕਰਦੇ ਨੇ ਕਿ ਨਹੀਂ ਕਰਦੇ। ਜਿਨ੍ਹਾਂ ਨੂੰ ਤਾਂ ਕਿਹਾ ਸੀਗਾ ਕਿ ਤੁਹਾਡੇ ਕੋਲ ਖੁੱਲ੍ਹਾ ਟਾਈਮ ਹੈ, ਆਰਾਮ ਨਾਲ ਜਾਇਓ, ਉਹ ਪੈਂਹਠ ਪਰਸੈਂਟ ਰੁਕੇ ਮਦਦ ਕਰਨ ਵਾਸਤੇ। ਜਿਨ੍ਹਾਂ ਨੂੰ ਕਿਹਾ ਸੀਗਾ ਵੀ ਤੁਸੀਂ ਟਾਈਮ ਤੇ ਹੋ, ਲੇਟ ਵੀ ਨਹੀਂ ਹੈਗੇ, ਜਲਦੀ ਵੀ ਨਹੀਂ ਹੈਗੇ, ਨਿਕਲ ਜਾਓ, ਉਹ ਪੰਤਾਲੀ ਪਰਸੈਂਟ ਰੁਕੇ ਉਹਦੀ ਮਦਦ ਕਰਨ ਵਾਸਤੇ। ਜਿਨ੍ਹਾਂ ਨੂੰ ਕਿਹਾ ਸੀ ਤੁਸੀਂ ਲੇਟ ਹੋ ਰਹੇ ਹੋ, ਬਹੁਤ ਛੇਤੀ ਕਰੋ, ਉਹ ਸਿਰਫ ਦਸ ਪਰਸੈਂਟ ਰੁਕੇ। ਹਾਲਾਂਕਿ ਸਾਰੇ ਬੜੇ ਚੰਗੇ ਸੀਗੇ, ਹਰ ਇੱਕ ਦਾ ਭਲਾ ਸੋਚਣ ਵਾਲੇ ਇਨਸਾਨ ਸੀ, ਪਰ ਜਿਹੜਾ ਸਮਾਂ ਤੇ ਵੈਲਿਊ ਉਹ ਅਲੱਗ-ਅਲੱਗ ਹੋ ਗਈਆਂ। ਕਹਿਣ ਦਾ ਭਾਵ ਕੀ ਹੈ ਵੀ ਜਦੋਂ ਇਨਸਾਨ ਕਿਸੇ ਸੋਸ਼ਲ ਮਸਲੇ 'ਚ ਉਲਝਿਆ ਹੋਇਆ ਹੋਵੇ ਜਾਂ ਕਿਸੇ ਸਟ੍ਰੈਸ 'ਚ ਹੋਵੇ, ਤਾਂ ਜ਼ਰੂਰੀ ਨਹੀਂ ਹੈਗਾ ਕਿ ਉਹ ਆਪਣੀਆਂ ਕਦਰਾਂ ਕੀਮਤਾਂ ਦੇ ਅਕੋਰਡਿੰਗ ਤੁਹਾਡੇ ਨਾਲ ਬਿਹੇਵ ਕਰਦਾ। ਸੋ ਸਮ ਟਾਈਮ ਬੰਦੇ ਨੂੰ ਸਟ੍ਰੈਸ ਜਾਂ ਉਹਦਾ ਕੋਈ ਕੰਮ ਜਾਂ ਉਹਦਾ ਬਿਜ਼ੀ ਹੋਣਾ ਉਹਦੇ ਸੁਭਾਅ ਨੂੰ ਬਦਲ ਦਿੰਦਾ। ਸੋ ਕਈ ਵਾਰ ਤਾਂ ਹੀ ਅਸੀਂ ਕਹਿ ਦਿੰਦੇ ਨਾ ਵੀ ਯਾਰ ਜੇ ਕਿਸੇ ਦੇ ਨਾ ਸੌ ਕੰਮ ਕਰਕੇ, ਸੌ ਕੰਮ ਕਰ ਦਿਓ, ਇੱਕ ਨੂੰ ਜਵਾਬ ਦੇ ਦਿਓ, ਅਗਲਾ ਕਹਿੰਦਾ ਤਾਂ ਮਾੜਾ ਹੈ। ਉਹ ਕਾਰਨ ਇਹੀ ਹੁੰਦਾ ਵੀ ਅਸੀਂ ਸੌ ਕੰਮ 'ਚੋਂ ਜੇ ਅਸੀਂ ਨੜਿਨਵੇਂ ਕੰਮ ਚੰਗੇ ਕਰਦੇ ਹਾਂ, ਉਹ ਸਾਡੀ ਬੇਸਿਕ ਨੇਚਰ ਹੁੰਦੀ ਹੈ। ਪਰ ਜੇ ਇੱਕ ਕੰਮ ਨੂੰ ਸਾਡੇ ਤੋਂ ਮਨਾ ਹੋ ਗਿਆ ਸਾਡੇ ਬਿਜ਼ੀ ਹੋਣ ਕਰਕੇ, ਸਾਨੂੰ ਲੋਕ ਮਾੜਾ ਕਹਿ ਦਿੰਦੇ ਆ ਕਿ ਇਹਨੇ ਕੰਮ ਨਹੀਂ ਕਰਿਆ। ਅਸੀਂ ਕਹਿ ਦਿੰਦੇ ਨਾ ਵੀ ਸਾਡੇ ਨੱਬੇ ਵੀ ਨੜਿਨਵੇਂ ਖੂਹ 'ਚ ਸਿੱਟ ਤੇ, ਹੈ ਨਾ। ਸੋ ਇਸ ਕਰਕੇ ਆ, ਜੇ ਕੋਈ ਤੁਹਾਡੇ ਆਲੇ ਦੁਆਲੇ ਬੰਦਾ ਇਸ ਤਰ੍ਹਾਂ ਦਾ ਮਿਲਦਾ ਜਿਹੜਾ ਹੈ ਬਹੁਤ ਚੰਗਾ, ਪਰ ਇਸ ਵਾਰ ਉਹ ਤੁਹਾਡਾ ਕੰਮ ਨਹੀਂ ਕਰ ਰਿਹਾ, ਇਹਦਾ ਮਤਲਬ ਕੀ ਹੈ? ਜਾਂ ਤਾਂ ਉਹ ਸਟ੍ਰੈਸ 'ਚ ਹੈ ਜਾਂ ਉਹ ਕੋਈ ਨਾ ਕੋਈ ਸੋਸ਼ਲ ਮਸਲੇ ਦੇ ਵਿੱਚ ਉਲਝਿਆ ਹੋਇਆ, ਪਰ ਬੇਸਿਕ ਨੇਚਰ ਜਿਹੜੀ ਹੈਗੀ ਉਹਦੀ ਉਹ ਉਹੀ ਰਹਿੰਦੀ ਹੈ, ਪਰ ਉਹ ਸੋਸ਼ਲ ਬਿਹੇਵੀਅਰ ਜਿਹੜਾ ਹੈਗਾ ਉਹ ਡਿਫਰੈਂਟ ਹੋ ਜਾਂਦਾ ਹੈ ਹਾਲਾਤਾਂ ਦੇ ਅਕੋਰਡਿੰਗ। ਸੋ ਕਈ ਵਾਰ ਇਨਸਾਨ ਨੂੰ ਹਾਲਾਤ ਨੇ ਜਿਹੜੇ ਉਹ ਬਦਲ ਦਿੰਦੇ ਆ।